ਸਾਡੇ ਪੰਜਾਬ ਦੇ ਮੁੱਖ ਮੰਤਰੀ ਜੁਗਨੂ ਮਸਤ ਮਸਤ ਅੱਜ ਵੀ ਆਪਣੇ ਅਮਲੀ ਵਾਲੇ ਰੋਲ ਚੋਂ, ਸ਼ਰਾਬੀ ਵਾਲੇ ਰੋਲ ਚੋਂ ਉਹ ਬਾਹਰ ਹੀ ਨਹੀਂ ਆਉਂਦੇ। ਮਾਨ ਸਾਹਿਬ ਨੂੰ ਮੈਂ ਯਾਦ ਕਰਾ ਦਿਆਂ ਕਿ ਤੁਹਾਨੂੰ ਮੁੱਖ ਮੰਤਰੀ ਬਣਿਆ ਸਾਢੇ ਤਿੰਨ ਸਾਲ ਹੋ ਗਏ ਅੱਜ, ਤੇ ਤੁਸੀਂ ਅੱਜ ਵੀ ਕਲਾਕਾਰੀ ਵਾਲੇ ਜ਼ੋਨ ਚੋਂ ਆਪਣੇ ਚੋਂ ਬਾਹਰ ਹੀ ਨਹੀਂ ਆਉਂਦੇ। ਪੰਜਾਬ ਦੇ ਮੁੱਖ ਮੰਤਰੀ ਦੀ ਕੁਰਸੀ ਹੈ ਤੁਹਾਡੇ ਕੋਲੇ, ਨਾ ਕਿ ਕਿਸੇ ਕਮੇਡੀ ਸ਼ੋਅ ਦੀ ਕੋਈ ਸਟੇਜ ਹੈ ਤੁਹਾਡੇ ਕੋਲ। ਮਾਨ ਸਾਹਿਬ, ਅੱਜ ਦੇਸ਼ ਦੇ ਲੋਕ ਕਹਿੰਦੇ ਆ ਕਿ ਪੰਜਾਬ ਦਾ ਮੁੱਖ ਮੰਤਰੀ ਇੱਕ ਸ਼ਰਾਬੀ ਹੈ, ਉਹ ਖਾਧੀ ਪੀਤੀ 'ਚ ਕੁਝ ਵੀ ਕਹਿ ਦਿੰਦਾ, ਪਰ ਅੱਜ ਪਾਣੀ ਸਿਰੋਂ ਟੱਪ ਗਿਆ। ਮਾਨ ਸਾਹਿਬ, ਤੁਸੀਂ ਆਂਹਦੇ ਹੁੰਦੇ ਸੀ ਨਾ ਕਿ ਅੱਤ ਤੇ ਅੰਤ 'ਚ ਇੱਕ ਟਿੱਪੀ ਦਾ ਹੀ ਫਰਕ ਹੁੰਦਾ, ਤੇ ਮੈਂ ਅੱਜ ਤੁਹਾਨੂੰ ਦੱਸ ਦਿਆਂ ਕਿ ਤੁਹਾਡਾ ਵੀ ਅੰਤ ਨੇੜੇ ਆ ਗਿਆ। ਤੁਸੀਂ ਅੱਜ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਤੇ ਤੇ ਅਮਿਤ ਸ਼ਾਹ ਜੀ ਤੇ ਅੱਜ ਟਿੱਪਣੀਆਂ ਕਰਕੇ ਫਿਰ ਤੋਂ ਅੱਜ ਇੱਕ ਵਾਰ ਤੁਸੀਂ ਹਰ ਪੰਜਾਬੀ ਦਾ ਸਿਰ ਸ਼ਰਮ ਨਾਲ ਨੀਵਾਂ ਕੀਤਾ। ਤੁਸੀਂ ਕਹਿੰਦੇ ਹੋ ਕਿ ਮੈਨੂੰ ਲੱਖਾਂ ਪੰਜਾਬੀਆਂ ਨੇ ਚੁਣਿਆ, ਮੈਂ ਉਹਨਾਂ ਦਾ ਨੁਮਾਇੰਦਾ ਹਾਂ, ਤੇ ਮੈਂ ਤੁਹਾਨੂੰ ਦੱਸ ਦਿਆਂ ਕਿ ਅੱਜ ਮੋਦੀ ਸਾਹਿਬ ਤੇ ਅਮਿਤ ਸ਼ਾਹ ਜੀ ਨੂੰ ਤੇ Bharatiya Janata Party ਨੂੰ ਇੱਕ ਸੌ ਚਾਲੀ ਕਰੋੜ ਲੋਕਾਂ ਦੇ ਪਿਆਰ ਤੇ ਅਸ਼ੀਰਵਾਦ ਸਦਕਾ ਅੱਜ ਤੀਜੀ ਵਾਰ ਦੇਸ਼ ਦੇ ਵਿੱਚ ਸਰਕਾਰ ਆ ਲੋਕਾਂ ਦੀ ਨੁਮਾਇੰਦਗੀ ਕਰਨ ਦਾ ਅੱਜ ਉਹਨਾਂ ਨੂੰ ਮੌਕਾ ਮਿਲਿਆ। ਤੁਹਾਨੂੰ ਕਿਹਨੇ ਹੱਕ ਦਿੱਤਾ ਅੱਜ ਇੱਕ ਸੌ ਚਾਲੀ ਕਰੋੜ ਲੋਕਾਂ ਦੇ ਨੁਮਾਇੰਦਿਆਂ ਤੇ ਸਵਾਲ ਚੁੱਕਣ ਦਾ? ਆਪਣੇ ਦੇਸ਼ ਦੇ ਪ੍ਰਧਾਨ ਮੰਤਰੀ ਬਾਰੇ ਇਹੋ ਜਿਹੀਆਂ ਟਿੱਪਣੀਆਂ ਕਰੋ। ਦੇਸ਼ ਦੇ ਦੇਸ਼ ਦੇ ਜਿਹੜੇ ਪ੍ਰਧਾਨ ਮੰਤਰੀ ਆ ਆਪਣੇ, ਇਹ ਪੂਰੇ ਵਿਸ਼ਵ ਦੇ ਅੱਜ ਸਭ ਤੋਂ ਵੱਡੇ ਲੀਡਰ ਹੈ। ਅੱਜ ਮੋਦੀ ਸਾਹਿਬ ਕਰਕੇ ਹਿੰਦੁਸਤਾਨ ਦਾ ਝੰਡਾ ਪੂਰੇ ਵਿਸ਼ਵ 'ਚ ਲਹਿਰਾਇਆ ਜਾਂਦਾ। ਅੱਜ ਦੁਨੀਆ 'ਚ ਕਿਤੇ ਵੀ ਕੋਈ ਹਿੰਦੁਸਤਾਨੀ ਬੈਠਾ, ਉਹ ਗਰਵ ਨਾਲ ਕਹਿੰਦਾ ਕਿ ਮੈਂ ਇੱਕ ਹਿੰਦੁਸਤਾਨੀ ਹਾਂ, ਇਹ ਇਸ ਮੋਦੀ ਸਾਹਿਬ ਦੀ ਦੇਣ ਹੈ। ਮਾਨ ਸਾਹਿਬ, ਬਾਜ ਆ ਜਾਓ ਬਾਜ। ਮੈਂ ਤੁਹਾਨੂੰ ਯਾਦ ਕਰਾ ਦਿਆਂ, ਜਿਹੜੀ ਇਹ ਤੁਸੀਂ ਸੀਐਮ ਦੀ ਕੁਰਸੀ ਦਾ ਐਡਾ ਗਰੂਰ ਕਰੀ ਬੈਠੇ ਹੋ, ਜਿਹਨੂੰ ਆਪਣੀ ਜਾਇਦਾਦ ਸਮਝੀ ਬੈਠੇ ਹੋ, ਜਿਹੜਾ ਹੰਕਾਰ ਤੁਹਾਡੇ 'ਚ ਬੋਲ ਰਿਹਾ, ਇਹੀ ਹੰਕਾਰ ਥੋੜਾ ਚਿਰ ਪਹਿਲਾਂ ਕੇਜਰੀਵਾਲ 'ਚ ਬੋਲਦਾ ਸੀ। ਪੁੱਛ ਲਓ ਜਾ ਕੇ ਕੇਜਰੀਵਾਲ ਨੂੰ, ਜਿਹੜਾ ਆਂਹਦਾ ਸੀ ਕਿ ਮੈਂ ਦਿੱਲੀ ਦਾ ਮਾਲਕ ਹਾਂ, ਦਿੱਲੀ ਦਾ, ਮੈਨੂੰ ਕੋਈ ਹਿਲਾ ਨਹੀਂ ਸਕਦਾ, ਜਦ ਤੱਕ ਮੈਂ ਜਿਉਣਾ ਮੈਂ ਮੁੱਖ ਮੰਤਰੀ ਰਹੂੰਗਾ। ਅੱਜ ਦਿੱਲੀ ਦੇ ਲੋਕਾਂ ਨੇ ਉਹਨੂੰ ਉਹਦੀ ਔਕਾਤ ਦਿਖਾਤੀ ਹੈ, ਤੇ ਆਉਂਦੇ ਦਿਨਾਂ 'ਚ ਤੁਹਾਨੂੰ ਵੀ ਤੁਹਾਡੀ ਔਕਾਤ ਪੰਜਾਬ ਦੇ ਲੋਕ ਦਿਖਾਉਣਗੇ। ਬਾਜ ਆ ਜਾਓ ਬਾਜ, ਨਹੀਂ ਬੰਦੇ ਦੇ ਪੁੱਤ ਬਣਾ ਦਿਆਂਗੇ।